ਖਾਲਸਾ ਏਡ ਦਾ ਲੰਗਰ ਚੱਲ ਰਿਹਾ ਜੀ, ਖਾਲਸਾ ਏਡ ਦੀ ਸਟਾਲ ਚੱਲ ਰਹੀ ਹੈ।
ਦੇਖ ਲਿਆ।
ਭਾਜੀ ਵੇਖੋ ਮਾੜਾ
ਪਾਣੀ ਵਾਹਿਗੁਰੂ ਜੀ, ਪਾਣੀ ਜੀ, ਪਾਣੀ ਵਾਹਿਗੁਰੂ, ਪਾਣੀ ਵਾਹਿਗੁਰੂ, ਜੂਸ ਵਾਹਿਗੁਰੂ ਜੀ, ਜੂਸ ਵਾਹਿਗੁਰੂ ਜੀ, ਪਾਣੀ ਜੀ, ਪਾਣੀ ਵਾਹਿਗੁਰੂ
ਸਾਈਡ ਹੋ ਜਾਓ ਮਾੜਾ, ਸਾਈਡ ਹੋ ਜਾਓ
ਜੂਸ ਵਾਹਿਗੁਰੂ ਜੀ, ਜੂਸ ਵਾਹਿਗੁਰੂ ਜੀ, ਜੂਸ ਵਾਹਿਗੁਰੂ ਜੀ, ਜੂਸ ਵਾਹਿਗੁਰੂ ਜੀ, ਪਾਣੀ ਜੀ, ਪਾਣੀ ਵਾਹਿਗੁਰੂ,
ਭਾਜੀ, ਕਰੋ ਸਾਈਡ। ਹੂੰ ਦੇਖੋ ਖਾਲਸਾ ਏਡ ਦੀ ਜਿਹੜੀ ਸੇਵਾ ਹੈ ਉਹ ਇਸ ਲੈਵਲ ਤੱਕ ਦੀ ਹੈ। ਦੇਖੋ ਕਿੰਨੇ ਪਿਆਰ ਤੇ ਸਤਿਕਾਰ ਦੇ ਨਾਲ ਸਾਡੇ ਬਜ਼ੁਰਗ ਦਾਦਿਆਂ ਨੂੰ, ਬਾਬਿਆਂ ਨੂੰ ਇਹ ਸੇਵਾ ਦੇ ਰਹੇ ਨੇ। ਇਹ ਪੂਰੀ ਸਟਾਲ ਖਾਲਸਾ ਏਡ ਵੱਲੋਂ ਲਾਈ ਹੋਈ ਹੈ ਜੋ ਤੁਸੀਂ ਦੇਖ ਰਹੇ ਹੋ।
ਵਰਗੇ ਹੁੰਦੇ ਸੀ ਉਦੋਂ ਅਸੀਂ ਵੀ ਨਹੀਂ ਸੁਣਦੇ ਹੁੰਦੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Rang Punjab ਚੈਨਲ ਦੀ ਟੀਮ ਵੱਲੋਂ ਤੁਸੀਂ ਕੀ ਕਹਿਣਾ ਚਾਹੋਗੇ ਇਸ ਸਟਾਲ ਬਾਰੇ, ਇਸ ਸੰਘਰਸ਼ ਬਾਰੇ, ਜੋ ਇਹ ਸਥਿਤੀ ਬਣੀ ਹੋਈ ਹੈ ਸਾਰੀ ਆਪਣੇ?
ਵੀਰ ਜੀ, ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ ਕਿ ਖਾਲਸਾ ਏਡ ਪੂਰੀ ਦੁਨੀਆ ਦੇ ਵਿੱਚ ਮਨੁੱਖਤਾ ਦੀ ਸੇਵਾ ਕਰਦੀ ਹੈ। ਉਸੇ ਹੀ ਸਿਧਾਂਤ ਨੂੰ ਲੈ ਕੇ ਮਾਨਸ ਕੀ ਜਾਤ ਸਭੈ ਏਕ ਹੀ ਪਹਿਚਾਨਬੋ ਦੇ ਸਿਧਾਂਤ ਨੂੰ ਲੈ ਕੇ ਜਦੋਂ ਇੱਥੇ ਲੱਖਾਂ ਦੀ ਗਿਣਤੀ ਵਿੱਚ ਕਿਸਾਨ ਪਹੁੰਚੇ ਦਿੱਲੀ ਦੇ ਵਿੱਚ, ਅਸੀਂ ਉਸੇ ਸਮੇਂ ਹੀ ਸਾਡੀਆਂ ਟੀਮਾਂ ਇੱਥੇ ਪਹੁੰਚ ਗਈਆਂ ਤੇ ਜੋ ਮੌਜੂਦਾ ਹਾਲਾਤ ਨੂੰ ਦੇਖਦੇ ਹੋਏ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਸੀਗੀ ਉਹਨਾਂ ਦੀ ਸੇਵਾ ਸ਼ੁਰੂ ਕਰ ਦਿੱਤੀ ਗਈ, ਜਿਨ੍ਹਾਂ ਵਿੱਚ ਸਭ ਤੋਂ ਮੁੱਖ ਜ਼ਰੂਰਤ ਪਾਣੀ ਦੀ ਸੀ, ਫਿਰ ਉਸ ਤੋਂ ਬਾਅਦ ਕੰਬਲ, ਗੱਦੇ, ਫਿਰ ਹੁਣ ਪਾ- ਸਰਦੀ ਹੋਣ ਕਰਕੇ ਗੀਜ਼ਰ ਅਤੇ ਗੀਜ਼ਰ ਦੇ ਨਾਲ ਨਾਲ ਲੱਕੜਾਂ ਵੀ, ਕਿਉਂਕਿ ਜਿਹੜਾ ਗੀਜ਼ਰ ਆ ਉਹ ਲੱਕੜਾਂ ਨਾਲ ਚੱਲਦਾ ਆ। ਇਹ ਸਾਰੀਆਂ ਜਿਹੜੀਆਂ ਸੇਵਾਵਾਂ ਲਗਾਤਾਰ ਖਾਲਸਾ ਏਡ ਦੇ ਟਿਕਰੀ ਬਾਰਡਰ ਅਤੇ ਸਿੰਘੂ ਬਾਰਡਰ ਦੋਨਾਂ ਕੈਂਪਾਂ ਦੇ ਵਿੱਚ ਚੱਲ ਰਹੀਆਂ ਆ। ਅਤੇ ਹੁਣ ਸਾਡੀਆਂ ਜਿਹੜੀਆਂ ਟੀਮਾਂ ਗਾਜ਼ੀਪੁਰ ਬਾਰਡਰ ਅਤੇ ਰਾਜਸਥਾਨ ਬਾਰਡਰ 'ਤੇ ਵੀ ਜਾ ਰਹੀਆਂ, ਕਿਉਂਕਿ ਉੱਥੇ ਵੀ ਕਾਫੀ ਵੱਡੀ ਗਿਣਤੀ 'ਚ ਕਿਸਾਨ ਵੀਰ ਪਹੁੰਚੇ ਆ ਅਤੇ ਉੱਥੇ ਵੀ ਸੇਵਾਵਾਂ ਸ਼ੁਰੂ ਹੋ ਚੱਲੀਆਂ ਆ। ਜੇ ਜਿਵੇਂ ਜਿਵੇਂ ਸਾਨੂੰ ਕਿਸਾਨ ਵੀਰ ਸੰਪਰਕ ਕਰਦੇ ਆ, ਸਾਨੂੰ ਆਪਦੀਆਂ ਜ਼ਰੂਰਤਾਂ ਦੱਸਦੇ ਆ, ਉਹਨਾਂ ਜ਼ਰੂਰਤਾਂ ਮੁਤਾਬਕ ਅਸੀਂ ਸੇਵਾਵਾਂ ਦੇ ਰਹੇ ਹਾਂ। ਸਵੇਰੇ ਲਗਭਗ ਚਾਹ ਦਾ ਲੰਗਰ ਚਾਲੂ ਹੋ ਜਾਂਦਾ ਜੀ। ਜਿਹੜੀਆਂ ਜ਼ਰੂਰਤ ਚੀਜ਼ਾਂ ਜਿਵੇਂ ਪੇਸਟ, ਬਰੱਸ਼, ਕਹਿਣ ਦਾ ਮਤਲਬ ਜੋ ਆਪਾਂ ਘਰ 'ਚ ਰਹਿੰਦੇ ਹਾਂ, ਜਦੋਂ ਜਿਹੜੀਆਂ ਚੀਜ਼ਾਂ ਦੀ ਲੋੜ ਆਪਾਂ ਨੂੰ ਘਰੇ ਹੁੰਦੀ ਆ, ਸਾਡੀ ਕੋਸ਼ਿਸ਼ ਆ ਵੀ ਉਹ ਹਰੇਕ ਜ਼ਰੂਰਤ ਆ ਉਹ ਕਿਸਾਨ ਵੀਰਾਂ ਦੀ ਇੱਥੇ ਪੂਰੀ ਕੀਤੀ ਜਾਵੇ, ਤਾਂ ਕਿ ਇਹਨਾਂ ਨੂੰ ਘਰ ਦੀ ਜਿਹੜੀ ਦੂਰੀ ਆ ਜਾਂ ਕੋਈ ਵੀ ਕਿਸੇ ਚੀਜ਼ ਦੀ ਥੋੜ ਨਾ ਪਵੇ, ਇਹਨਾਂ ਨੂੰ ਕੋਈ ਔਖ ਨਾ ਮਹਿਸੂਸ ਹੋਵੇ। ਸਾਡਾ ਇਹੀ ਮੰਤਵ ਆ ਕਿ ਵੱਧ ਤੋਂ ਵੱਧ ਕਿਸਾਨ ਵੀਰਾਂ ਦੀ ਸੇਵਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਈ ਸਾਹਿਬ ਖੋਸਾ ਜੀ, ਇਹਨਾਂ ਦੀ ਕਵਰੇਜ, ਤੇ ਪਿੱਛੇ ਹੋਰ ਵੀ ਟੀਮਾਂ ਬੈਠੀਆਂ ਨੇ, ਇਹ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇਹ ਸਾਰਾ ਹੀ ਲੇਵਲ ਜਿਹੜਾ ਉਹ ਖਾਲਸਾ ਏਡ ਦਾ ਹੈ।
ਜਿਹੜੇ ਤੁਸੀਂ ਮਸਾਜ ਵਾਲੇ ਲਾਏ ਨੇ, ਉਹ ਕਿੱਥੇ ਲੱਗੇ ਨੇ?
ਕੁੰਡਲੀ ਬਾਰਡਰ।
ਇਹ ਕੁੰਡਲੀ ਬਾਰਡਰ ਤੇ ਨੇ।